ਔਰੰਗਜ਼ੇਬ ਬਾਦਸ਼ਾਹ, ਹਿੰਦੂ ਦਾ ਜੋ ਸਮੇਂ ਦਾ ਬਾਦਸ਼ਾਹ, ਰੋਜ਼ 1.25 ਮਣ ਜਨੇਊ ਲਾਹ ਕੇ ਰੋਟੀ ਖਾਂਦਾ ਹੈ, ਰੋਜ਼ 1.25 ਮਣ ਜਨੇਊ ਲਾਹ ਕੇ ਰੋਟੀ ਖਾਂਦਾ ਹੈ। ਤੇ ਪਿਤਾ ਜੀ, ਫਿਰ ਕੀ ਕੀਤਾ ਜਾਵੇ? ਇਹਨਾਂ ਦਾ ਧਰਮ ਖਤਰੇ ਦੇ ਵਿੱਚ ਹੈ। ਇਹ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਆਏ ਨੇ। ਇਹ ਉਹ ਦਰਬਾਰ ਜਿੱਥੇ ਨਿਮਾਣਿਆਂ ਨੂੰ ਮਾਣ ਮਿਲਦਾ, ਨਿਤਾਣਿਆਂ ਨੂੰ ਤਾਣ ਮਿਲਦਾ, ਨਿਓਟਿਆਂ ਨੂੰ ਓਟ ਮਿਲਦੀ ਹੈ, ਨਿਆਸਰਿਆਂ ਨੂੰ ਆਸਰਾ ਮਿਲਦਾ, ਨਿਗਤਿਆਂ ਨੂੰ ਗਤ ਮਿਲਦੀ ਹੈ, ਨਿਪੱਤਿਆਂ ਨੂੰ ਪੱਤ ਮਿਲਦੀ ਹੈ। ਇੱਥੇ ਜੈਨੀ ਆਵੇ, ਬੋਧੀ ਆਵੇ, ਪਾਰਸੀ ਆਵੇ, ਸਰੇਵੜਾ ਆਵੇ, ਸਿੱਖ ਆਵੇ, ਭਾਵੇਂ ਸਿੱਖ ਦਾ ਵੈਰੀ ਆਵੇ, ਹਰ ਇੱਕ ਨੂੰ ਦਰਬਾਰ ਦੇ ਵਿੱਚ ਢੋਈ ਮਿਲਦੀ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਧਾ। ਇਹ ਦਰਬਾਰ ਦੇ ਵਿੱਚ ਕੋਈ ਫਟਕਾਰਿਆ ਨਹੀਂ ਜਾਂਦਾ, ਸਾਰੇ ਗਲ ਦੇ ਨਾਲ ਲਾਏ ਜਾਂਦੇ ਨੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋੜੀਐ। ਇਹ ਦਰਬਾਰ ਦੇ ਵਿੱਚ ਇੱਕ ਵਾਰੀ ਬਾਂਹ ਫੜ ਲਵੇ, ਫਿਰ ਸਵਾਲ ਹੀ ਨਹੀਂ ਪੈਦਾ ਹੁੰਦਾ। ਦੁਨੀਆ ਦੇ ਲੋਕ ਧੱਕੇ ਮਾਰ ਸਕਦੇ ਨੇ, ਪਰ ਬਾਬੇ ਨਾਨਕ ਦਾ ਦਰਬਾਰ ਧੱਕੇ ਨਹੀਂ ਮਾਰਦਾ, ਬਾਬੇ ਨਾਨਕ ਦਾ ਦਰਬਾਰ ਗਲ ਦੇ ਨਾਲ ਲਾਉਂਦਾ। ਅੱਜ ਕਸ਼ਮੀਰ ਦੇ ਦੁਖਿਆਰੇ ਪੰਡਤਾਂ ਦੀ ਅਰਦਾਸ ਬੇਨਤੀ ਸੁਣੀ ਗਈ।